ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਪਰਮ ਸਨਮਾਨ ਅਤੇ ਸਤਿਕਾਰਯੋਗ ਗੁਰੂ ਮਹਾਰਾਜ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਸਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀ ਨੇ ਅਤਿਅੰਤ ਕਿਰਪਾਲਤਾ ਕੀਤੀ। ਅਕਾਲ ਪੁਰਖ ਵਾਹਿਗੁਰੂ ਜੀ ਦੀ ਬੇਅੰਤ ਦਇਆ ਕਿਰਪਾ ਦਾ ਸਦਕਾ ਆਪਾਂ ਸਾਰਿਆਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਪਾਵਨ ਚਰਨਾਂ ਜੁੜ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਵੱਡੇ ਤੜਕੇ ਤੋਂ ਗੁਰੂ ਕੇ ਪਿਆਰਿਆਂ ਨੇ, ਗੁਰਸਿੱਖਾਂ ਨੇ ਗੁਰੂ ਕੀ ਪਾਵਨ ਗੁਰਬਾਣੀ ਦੇ ਲਾਹੇ ਲਾਭ ਪ੍ਰਾਪਤ ਕੀਤੇ ਨੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ ਦੇ ਆਸ਼ੇ ਅਨੁਸਾਰ ਗੁਰੂ ਕੀ ਪਾਵਨ ਗੁਰਬਾਣੀ ਦੇ ਲਾਭ ਪ੍ਰਾਪਤ ਕੀਤੇ ਨੇ। ਕਈਆਂ ਨੇ ਆਪ ਆਪਣੀ ਰਸਨਾ ਦੇ ਨਾਲ ਆਪ ਪਾਠ ਪੜ੍ਹੇ ਹਨ ਤੇ ਕਈਆਂ ਦੂਸਰੇ ਗੁਰਮੁਖਾਂ ਗੁਰਸਿੱਖਾਂ ਦੀ ਰਸਨਾ ਤੋਂ ਗੁਰੂ ਕੀ ਪਾਵਨ ਗੁਰਬਾਣੀ ਦੇ ਪਾਠ ਸੁਣੇ ਨੇ।
ਸੋ ਆਓ ਹੁਣ ਕੁਝ ਕੁ ਸਮਾਂ ਗੁਰੂ ਕੀ ਪਾਵਨ ਗੁਰਬਾਣੀ ਦੀ ਕਥਾ ਵਿਚਾਰ ਵਿਖੇ ਜੁੜੀਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਇਆ ਕਿਰਪਾ ਕਰ ਰਹੇ ਨੇ। ਪਾਵਨ ਪਵਿੱਤਰ ਅੰਮ੍ਰਿਤ ਵਚਨ ਦੁਆਰਾ ਆਪਾਂ ਨੂੰ ਨਿਹਾਲ ਕਰਦੇ ਨੇ ਸਤਿਗੁਰੂ ਮਹਾਰਾਜ ਜੀ। ਸੋ ਆਓ ਆਪੋ ਆਪਣੀਆਂ ਮਨ ਬਿਰਤੀਆਂ
ਕਰੀਏ। ਉਪਦੇਸ਼ ਵਿਚਾਰ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਇਆ ਕਰ ਰਹੇ ਨੇ। ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਮਹਾਰਾਜ ਜੀ ਦਾ ਪਾਵਨ ਪਵਿੱਤਰ ਉਪਦੇਸ਼ ਸ਼ਰਵਣ ਕਰੀਏ ਜੀ।
ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਇਹ ਪਾਵਨ ਪਵਿੱਤਰ ਅੰਮ੍ਰਿਤ ਵਚਨ ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਘਰ, ਦਇਆ ਦੇ ਸਾਗਰ, ਕਿਰਪਾ ਦੀ ਖਾਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਸੋ ਦਇਆ ਦੇ ਘਰ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਚਨਹਾਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਦਇਆ ਕਿਰਪਾ ਕਰਦੇ ਨੇ, ਪਾਵਨ ਉਪਦੇਸ਼ ਬਖਸ਼ਦੇ ਨੇ। ਇਹ ਜੋ ਅੰਮ੍ਰਿਤ ਬਚਨ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਪਾਵਨ ਪਵਿੱਤਰ ਮੁਖਾਰ ਬਿੰਦ ਤੋਂ ਧਨਾਸਰੀ ਰਾਗਣੀ ਵਿਖੇ ਉਚਾਰਨ ਕੀਤਾ ਹੋਇਆ ਹੈ। ਔਰ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮੁਬਾਰਕ ਅੰਗ 673 ਅੰਗ ਤੋਂ ਆਰੰਭ ਹੋ ਕੇ 674 ਅੰਗ ਦੇ ਉੱਪਰਲੇ ਪਾਸੇ ਜਾ ਕੇ ਸ਼ਬਦ ਸਮਾਪਤ ਹੁੰਦਾ ਹੈ। ਔਰ ਇਸ ਪਾਵਨ ਸ਼ਬਦ ਦੀਆਂ ਕੇਂਦਰੀ ਪੰਕਤੀਆਂ ਹਨ: ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ।
ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਬੇਅੰਤ ਹੋ, ਆਪ ਜੀ ਦੇ ਗੁਣ ਵੀ ਬੇਅੰਤ ਨੇ। ਅਸੀਂ ਆਪ ਜੀ ਦੇ ਕਿਹੜੇ-ਕਿਹੜੇ ਗੁਣਾਂ ਦਾ ਕਥਨ ਕਰੀਏ? ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮਹਾਰਾਜ, ਸਾਡੇ ਕੋਲੇ ਜ਼ਬਾਨ, ਜੀਭ, ਰਸਨਾ ਉਹ ਇੱਕੋ ਹੀ ਹੈ। ਹੁਣ ਇੱਕ ਜੀਭ ਦੇ ਨਾਲ ਅਸੀਂ ਆਪ ਜੀ ਦੇ ਕਿੰਨੇ ਕੁ ਗੁਣ ਬਿਆਨ ਕਰੀਏ? ਕਿਹੜੇ ਕਿਹੜੇ ਗੁਣ ਜਿਹੜੇ ਉਹ ਅਸੀਂ ਆਪ ਜੀ ਦੇ ਕਹਿ ਸਕਦੇ ਹਾਂ, ਕਿਉਂਕਿ ਆਪ ਜੀ ਤੇ ਗੁਣਾਂ ਦੇ ਸਮੁੰਦਰ ਹੋ, ਗੁਣਾਂ ਦੇ ਘਰ ਹੋ ਆਪ ਜੀ। ਤੂੰ ਗੁਣ ਸਾਗਰ ਅਵਗੁਣ ਮੋਹੀ। ਮਹਾਰਾਜ, ਆਪ ਗੁਣਾਂ ਦੇ ਸਮੁੰਦਰ ਹੋ, ਆਪ ਜੀ ਦੇ ਗੁਣ ਇੰਨੇ ਨੇ ਨਾ ਕਿ ਉਹ ਗਿਣੇ ਨਹੀਂ ਜਾਂਦੇ। ਸੋ ਇਸ ਤਰ੍ਹਾਂ ਤੋਸੋ ਨਹੀਂ ਦਾਤਾ ਕੋ ਮੋਸੋ ਨਾ ਭਿਖਾਰੀ ਦੀਨ, ਔਗਣੀ ਨਾ ਮੋਸੋ ਕੋ ਗੁਣਵਾਨ ਤੋਸੋ ਨਹੀਂ। ਮਹਾਰਾਜ, ਆਪ ਜੀ ਵਰਗਾ ਕੋਈ ਗੁਣਵਾਨ ਨਹੀਂ ਹੈ। ਅਸੀਂ ਇੱਕ ਜੀਭ ਦੇ ਨਾਲ ਕਿੰਨੇ ਕੁ ਗੁਣਾਂ ਦਾ ਕਥਨ ਕਰ ਸਕਦੇ ਹਾਂ, ਕਿਉਂਕਿ ਆਪ ਜੀ ਦਾ ਤਾਂ ਇਹ ਪਰ ਉਪਕਾਰ ਹੈ। ਇਹ ਵੀ ਆਪ ਜੀ ਦਾ ਇੱਕ ਹੀ ਗੁਣ ਹੈ। ਗੁਣ ਤਾਂ ਬਹੁਤੇ ਨੇ, ਇਹ ਇੱਕ ਗੁਣ ਦੀ ਗੱਲ ਕਰਦੇ ਨੇ ਮਹਾਰਾਜ। ਕਹਿੰਦੇ ਤੁਮ ਦਾਤੇ ਠਾਕੁਰ ਪ੍ਰਤਪਾਲਕ, ਇਹ ਇੱਕ ਗੁਣ ਹੈ। ਤੁਮ ਦਾਤੇ, ਤੁਸੀਂ ਦਾਤੇ ਹੋ, ਠਾਕੁਰ ਸਾਡੇ ਮਾਲਕ ਵੀ ਹੋ, ਔਰ ਨਾਲ ਪ੍ਰਤਪਾਲਕ ਕਹਿੰਦੇ ਹਰ ਰੋਜ਼ ਤੇ ਹਰ ਜੀਵ ਦੀ ਪਾਲਣਾ ਕਰਦੇ ਹੋ ਤੁਸੀਂ। ਹਰ ਰੋਜ਼ ਹਰ ਜੀਵ ਦੀ ਹਰ ਸਮੇਂ ਆਪ ਪਾਲਣਾ ਕਰਦੇ ਹੋ। ਇਸ ਤਰ੍ਹਾਂ ਕਈ ਤਰ੍ਹਾਂ ਦੀ ਪਾਲਣਾ ਹੁੰਦੀ ਹੈ, ਜਿਵੇਂ ਕਿਤੇ ਅੰਨ ਅਨਾਜ ਦੇ ਕੇ ਪਾਲਦੇ ਹੋ ਤੇ ਫਿਰ ਸਵਾਸ ਦੇ ਦੇ ਕੇ ਵੀ ਪਾਲਦੇ ਹੋ। ਜਿਵੇਂ ਸਭ ਸੈ ਨੋ ਕਿਰਪਾਲ ਸੰਭਾਲੇ ਸਾਹੇ ਸਾਹੇ, ਵੀ ਆਪ ਸਵਾਸ ਦੇ ਕੇ ਜੀਵਾਂ ਨੂੰ ਪਾਲਦੇ ਹੋ। ਸੋ ਇਸ ਤਰ੍ਹਾਂ ਆਪ ਜੀ ਸਾਡੇ ਤਨ ਨੂੰ ਪਾਲਦੇ ਹੋ ਭੋਜਨ ਆਦਿਕ ਦੇ ਕੇ, ਜਿਵੇਂ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਇਹ ਤੇ ਸਰੀਰਕ ਪਾਲਣਾ ਪੋਸ਼ਣਾ ਹੈ ਨਾ, ਵੀ ਸਰੀਰ ਨੂੰ ਪਾਲਿਆ। ਔਰ ਇਸੇ ਤਰ੍ਹਾਂ ਹੀ ਆਪਣੇ ਸਿੱਖਾਂ, ਗੁਰਸਿੱਖਾਂ, ਭਗਤਾਂ, ਜਗਿਆਸੂਆਂ ਦੇ ਮਨ ਦੇ ਵਿੱਚ ਆਪ ਜੀ ਧਰਮ ਪਾਲਦੇ ਹੋ, ਉਹਨਾਂ ਦੇ ਹਿਰਦੇ ਦੇ ਵਿੱਚ ਭਗਤੀ ਦਾ ਪਾਲਣ ਕਰਦੇ ਹੋ। ਪਹਿਲਾਂ ਭਗਤੀ ਨੂੰ ਪੈਦਾ ਵੀ ਕਰਦੇ ਆ, ਜਿਵੇਂ ਜੀਉ ਪਾਏ ਪਿੰਡ ਜਿਨ ਸਾਜਿਆ, ਪਹਿਲਾਂ ਸਰੀਰ ਪੈਦਾ ਕੀਤਾ ਮਾਂ ਦੇ ਉਦਰ ਵਿੱਚ, ਫਿਰ ਉਹਦੀ ਪਾਲਣਾ ਕੀਤੀ, ਫਿਰ ਉਹਨੂੰ ਪੋਸ਼ਿਆ, ਭਾਵ ਉਹਨੂੰ ਖਾਣ ਪੀਣ ਨੂੰ ਵੀ ਰੁਜ਼ਗਾਰ ਦਿੱਤਾ। ਉਸੇ ਤਰ੍ਹਾਂ ਆਪ ਜੀ ਜਗਿਆਸੂ ਦੇ ਹਿਰਦੇ ਦੇ ਵਿੱਚ ਪਹਿਲਾਂ ਭਗਤੀ ਪੈਦਾ ਕਰਦੇ ਹੋ, ਸ਼ਰਧਾ ਪ੍ਰੇਮ ਪ੍ਰਗਟ ਕਰਦੇ ਹੋ, ਫਿਰ ਉਹਨੂੰ ਪਾਲਦੇ ਵੀ ਹੋ। ਇਸੇ ਤਰ੍ਹਾਂ ਧਰਮ ਪਹਿਲਾਂ ਆਪ ਇੱਕ ਭਗਤ ਦੇ, ਸੰਤ ਦੇ, ਜਗਿਆਸੂ ਦੇ, ਸਤ ਸੰਗੀ ਦੇ ਹਿਰਦੇ ਦੇ ਵਿੱਚ ਧਰਮ ਉਤਪੰਨ ਕਰਦੇ ਹੋ, ਧਰਮ ਉਤਪੰਨ ਕਰਕੇ ਫਿਰ ਉਹਦੀ ਪਾਲਣਾ ਵੀ ਕਰਦੇ ਹੋ। ਤੇ ਇਸ ਤਰ੍ਹਾਂ ਤੁਮ ਦਾਤੇ ਮਹਾਰਾਜ, ਤੁਸੀਂ ਦਾਤੇ ਹੋ, ਸਭ ਦੀ ਪਾਲਣਾ ਤੁਸੀਂ ਕਰਦੇ ਹੋ, ਸਭ ਨੂੰ ਰੁਜ਼ਗਾਰ ਦਿੰਦੇ ਹੋ। ਜਿਸ ਤਰ੍ਹਾਂ ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਗਾਰੈ, ਪਛ ਪਸੂ ਨਗ ਨਾਗ ਨਰਾਧਪ ਸਰਬ ਸਮੈ ਸਭ ਕੋ ਪ੍ਰਤਪਾਰੈ। ਵੀ ਸਭ ਦੀ ਪਾਲਣਾ ਉਹ ਵਾਹਿਗੁਰੂ ਆਪ ਕਰਦਾ। ਤੇ ਇਸ ਤਰ੍ਹਾਂ ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ, ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤ ਲਏ ਹੈ। ਵੀ ਇਹ ਜੀਵ ਤੂੰ ਡੋਲਦਾ ਕਾਹਦੇ ਵਾਸਤੇ ਆ? ਉਹ ਵਾਹਿਗੁਰੂ ਪਰਮੇਸ਼ਰ ਆਪ ਪਾਲਣਾ ਕਰਦਾ ਭਾਈ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇ ਕੈ ਤਿਨਾ ਪੇ ਰੋਜੀ ਦੇ। ਜਲ ਮੈਂ ਜੀ ਉਪਾਇ ਕੈ, ਜਲ ਪਾਣੀ ਦੇ ਵਿੱਚ ਜੀਵ ਪੈਦਾ ਕਰਕੇ, ਜਲ ਮੈਂ ਜੀ ਉਪਾਇ ਕੈ ਤਿਨਾ ਪੇ ਰੋਜੀ ਦੇ, ਆਪ ਹੀ ਉਹਨਾਂ ਦੀ ਪਾਲਣਾ ਕਰਦਾ ਹੈ। ਸੋ ਇਸ ਤਰ੍ਹਾਂ ਤੁਮ ਦਾਤੇ ਠਾਕੁਰ ਪ੍ਰਤਪਾਲਕ, ਮਹਾਰਾਜ ਆਪ ਜੀਵਾਂ ਨੂੰ ਪਾਲਦੇ ਹੋ, ਆਪ ਹੀ ਉਹਨਾਂ ਦੇ ਮਾਲਕ ਹੋ।
ਨਾਇਕ ਖਸਮ ਹਮਾਰੇ।
ਨਾਇਕ ਹੁੰਦਾ ਵੈਸੇ ਤਾਂ ਨਾਇਕ ਆਗੂ ਨੂੰ ਕਹਿੰਦੇ ਨੇਗੇ। ਕਹਿੰਦੇ ਤੁਸੀਂ ਨਾਇਕ ਸਾਡੇ ਨੇਤਾ ਹੋ, ਤੁਸੀਂ ਹੀ ਸਾਡੇ ਲੀਡਰ ਹੋ, ਜਿਹੜੇ ਸਾਨੂੰ ਅਗਲਾ ਰਸਤਾ ਦੇਣ ਵਾਲੇ ਆਗੂ ਹੋ, ਤੁਸੀਂ ਹੀ ਸਾਨੂੰ ਸਮਝਾਉਣ ਵਾਲੇ ਹੋ।
ਨਿਮਖ ਨਿਮਖ ਤੁਮ ਹੀ ਪ੍ਰਤਪਾਲੋ।
ਆ ਕਹਿੰਦੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਆਪ ਨਿਮਖ ਨਿਮਖ ਪਾਲ ਰਹੇ ਹੋ ਸਾਨੂੰ।
ਭਾਵ ਥੋੜਾ ਥੋੜਾ ਸਮਾਂ ਵੀ ਤੁਸੀਂ ਉਹ ਪਾਲਦੇ ਹੋ। ਜੇ ਤੁਸੀਂ ਸਿਰ ਤੇ ਹੱਥ ਚੁੱਕ ਲੈਂਦੇ ਹੋ ਜਾਂ ਪਾਲਣਾ ਛੱਡ ਦਿੰਦੇ ਹੋ, ਆ ਫਿਰ ਇਹ ਸਾਡੇ ਸਰੀਰ ਡੈੱਡ ਬੋਡੀ ਹੈ, ਮੁਰਦਾ ਹੈ, ਲਾਸ਼ ਹੈ, ਕਿਉਂਕਿ ਤੁਸੀਂ ਪਾਲਣਾ ਛੱਡਤਾ ਨਾ। ਜਦੋਂ ਤੁਸੀਂ ਪਾਲਦੇ ਹੋ ਫਿਰ ਇਹ ਜੀਵਤ ਹੈ, ਫਿਰ ਇਹ ਚੇਤਨ ਹੈ। ਇਸ ਤਰ੍ਹਾਂ ਚੈਤਨਿਆ ਕਰਕੇ ਹੀ ਜੀਵ ਚੇਤਨ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਮਹਾਰਾਜ ਆਪ ਹੀ ਸਾਡੇ ਸਾਰਿਆਂ ਦੀ, ਜੀਵਾਂ ਦੀ ਆਪ ਪਾਲਣਾ ਕਰਦੇ ਹੋ। ਜਿਵੇਂ ਪ੍ਰਤਪਾਲ ਮਾਤਾ ਉਦਰ ਰਾਖੈ ਲਗਰ ਦੇਤ ਨਾ ਸੇਕ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮੈਂ ਆਹਾਰ ਪਹੁੰਚਾਵੇ। ਹੁਣ ਮਾਂ ਦੇ ਉਦਰ ਵਿੱਚ ਕਿਹੜਾ ਰਾਹ ਹੈ ਬਈ ਜਿੱਥੋਂ ਭੋਜਨ ਪਹੁੰਚ ਜੇ? ਉੱਥੇ ਵੀ ਉਹ ਵਾਹਿਗੁਰੂ ਪਰਮੇਸ਼ਵਰ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਮਹਾਰਾਜ ਆਪ ਹੀ ਪਾਲਦੇ ਹੋ।
ਹਮ ਬਾਰਿਕ ਤੁਮਰੇ ਧਾਰੇ।
ਹਮ ਬਾਰਕ ਤੁਮਰੇ ਧਾਰੇ। ਮਹਾਰਾਜ ਅਸੀਂ ਤਾਂ ਆਪ ਜੀ ਦੇ ਪੈਦਾ ਕੀਤੇ ਹੋਏ ਬੱਚੇ ਆ, ਧਾਰੇ ਕੀਏ ਜਾਂ ਬਣਾਏ ਹੋਏ ਆ। ਜਿਵੇਂ ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਮਹਾਰਾਜ ਅਸੀਂ ਤਾਂ ਤੇਰੇ ਹੀ ਬੱਚੇ ਹਾਂ, ਤੁਹਾਡੇ ਬਣਾਏ ਹੋਏ ਹਾਂ, ਤੁਸੀਂ ਹੀ ਸਾਡੇ ਮਾਤਾ ਪਿਤਾ ਹੋ। ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਮਹਾਰਾਜ ਅਸੀਂ ਤੁਹਾਡੇ ਹੀ ਬਣਾਏ ਹੋਏ ਬੱਚੇ ਹਾਂ।
ਜਿਹਬਾ ਏਕ ਕਵਨ ਗੁਣ ਕਹੀਐ।
ਹਾਂਜੀ, ਕਹਿੰਦੇ ਸਾਡੇ ਕੋਲ ਜੀਭ ਇੱਕ ਆ। ਜੀਭ ਵੈਸੇ ਦੋ ਹੁੰਦੀਆਂ ਨੇ। ਦੋ ਤੋਂ ਭਾਵ ਇਹ ਹੈ ਗੁਰਸੰਗਤ ਜੀ, ਇੱਕ ਜੀਭ ਹੁੰਦੀ ਹੈ, ਇੱਕ ਰਸਨਾ ਹੁੰਦੀ ਹੈ। ਅੰਗ ਤਾਂ ਇਹ ਇੱਕੋ ਹੀ ਆ, ਕੰਮ ਦੋ ਕਰਦੀ ਹੈ। ਇੱਕ ਤਾਂ ਇਹ ਬੋਲਣ ਦਾ ਕੰਮ ਕਰਦੀ ਹੈ, ਸ਼ਬਦਾਂ ਨੂੰ ਸਾਡੇ ਅੰਦਰਲੇ ਵਿਚਾਰ ਜਿਹੜੇ ਨੇ ਉਹਨਾਂ ਨੂੰ ਸ਼ਬਦਾਂ ਦੇ ਦੁਆਰਾ ਬਾਹਰ ਪ੍ਰਗਟ ਕਰ ਦਿੰਦੀ ਹੈ। ਦੂਸਰਾ, ਬਾਹਰਲੇ ਪਦਾਰਥਾਂ ਦਾ ਰਸ, ਬਾਹਰਲੇ ਪਦਾਰਥਾਂ ਦਾ ਸਵਾਦ, ਖੱਟਾ, ਮਿੱਠਾ, ਕੌੜਾ, ਫਿੱਕਾ, ਬੇਸਵਾਦਾ, ਸਵਾਦਲਾ, ਉਹ ਸਾਰੇ ਰਸਾਂ ਦਾ ਸੁਨੇਹਾ ਸਾਡੇ ਅੰਦਰ ਤੱਕ ਪਹੁੰਚਾ ਦਿੰਦੀ ਹੈ, ਗਿਆਨ ਦੇ ਦਿੰਦੀ ਹੈ। ਇਹ ਗਿਆਨ ਇੰਦਰਾ ਵੀ ਹੈ, ਕਰਮ ਇੰਦਰਾ ਵੀ ਹੈ। ਸੋ ਇਸ ਤਰ੍ਹਾਂ ਜੀਭ ਦੇ ਨਾਲ ਤਾਂ ਗੁਰਸੰਗਤ ਜੀ ਬੋਲਿਆ ਜਾਂਦਾ ਹੈ।
ਜਿਵੇਂ ਹੁਣ ਇੱਥੇ ਵੀ ਹੈ ਨਾ ਵੀ ਜਿਹਬਾ ਏਕ ਕਵਨ ਗੁਣ ਕਹੀਐ, ਜੀਭ ਦੇ ਨਾਲ ਬੋਲਿਆ ਜਾਂਦਾ ਹੈ, ਰਸਨਾ ਦੇ ਨਾਲ ਚੱਖਿਆ ਜਾਂਦਾ ਹੈ। ਜਿਵੇਂ ਇਹ ਰਸਨਾ ਤੂੰ ਅਨਰਸ ਰਚ ਰਹੀ, ਤੇਰੀ ਪਿਆਸ ਨਾ ਜਾਏ, ਉੱਥੇ ਚੱਖਣ ਦੀ ਗੱਲ ਹੈ। ਸੋ ਇਸ ਤਰ੍ਹਾਂ ਇੱਥੇ ਬੋਲਣ ਦੀ ਗੱਲ ਹੈ। ਜਿਹਬਾ ਇੰਦਰਾ ਇੱਕੋ ਹੀ ਆ, ਜਿਹਬਾ ਏਕ ਕਵਨ ਗੁਣ ਕਹੀਐ। ਹੇ ਪ੍ਰਭੂ, ਐ ਵਾਹਿਗੁਰੂ ਜੀ, ਆਪ ਜੀ ਦੇ ਗੁਣ ਨਾ ਜਿਹੜੇ ਮਹਾਰਾਜ ਉਹ ਬੇਅੰਤ ਨੇ, ਤੂੰ ਬੇਅੰਤ ਕੋ ਬਿਰਲਾ ਜਾਣੈ। ਮਹਾਰਾਜ ਕੋਈ ਆਪ ਜੀ ਦੇ ਗੁਣਾਂ ਨੂੰ ਕਹਿ ਸਕਦਾ? ਨਹੀਂ ਕਹਿ ਸਕਦਾ। ਜਿਹਬਾ ਏਕ, ਅਸੀਂ ਇੱਕ ਜੀਭ ਦੇ ਨਾਲ ਕਿੰਨੇ ਕੁ ਗੁਣਾਂ ਨੂੰ ਕਥਨ ਕਰੀਏ।
ਬੇਸੁਮਾਰ ਬੇਅੰਤ ਸੁਆਮੀ।
ਹਾਂਜੀ, ਬੇਸੁਮਾਰ, ਆਪ ਜੀ ਸੁਮਾਰ ਕੀ ਯਥਾ, ਪਾਰਾਵਾਰ ਤੋਂ ਰਹਿਤ ਹੋ, ਬੇਸੁਮਾਰ ਹੋ। ਆਪ ਜੀ ਦੇ ਗੁਣਾਂ ਕਰਕੇ ਵੀ ਅੰਤ ਨਹੀਂ ਜਾਣਿਆ ਜਾਂਦਾ, ਆਪ ਦਾ ਪਰ ਉਪਕਾਰਾਂ ਕਰਕੇ ਵੀ ਅੰਤ ਨਹੀਂ ਜਾਣਿਆ ਜਾਂਦਾ, ਆਪ ਜੀ ਦਾ ਗਿਆਨ ਵਿਗਿਆਨ ਕਰਕੇ, ਸੈਂਸ ਕਰਕੇ ਵੀ ਨਹੀਂ ਕੋਈ ਪਾਰਾਵਾਰ ਹੈ। ਬੇਅੰਤ ਸੁਆਮੀ, ਸੁਆਮੀ ਕੀ ਮਾਲਕ ਹੈ ਮੇਰੇ ਸੁਆਮੀ ਜੀ, ਆਪ ਜੀ ਤਾਂ ਬੇਅੰਤ, ਅੰਤ ਤੋਂ ਰਹਿਤ ਹੋ, ਤੇਰਾ ਕਿਸੇ ਨੇ ਵੀ ਅੰਤ ਨਹੀਂ ਪਾਇਆ ਅਜੇ ਤੱਕ। ਜੇ ਕੋਈ ਉਦਮ ਯਤਨ ਕਰਦਾ ਵੀ ਚਲੋ ਮੈਂ ਅੰਤ ਪਾ ਲਵਾਂ, ਪੜ੍ਹ ਕੇ ਅੰਤ ਪਾ ਲਵਾਂ, ਸਮਝ ਕੇ ਅੰਤ ਪਾ ਲਵਾਂ, ਜਾਂ ਬੋਲ ਕੇ ਅੰਤ ਪਾ ਲਵਾਂ, ਜਾਂ ਵੇਖ ਕੇ ਅੰਤ ਪਾ ਲਵਾਂ, ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਬੜੇ ਪਿਆਰੇ ਨੇ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨੈ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਨ ਕੇਤੇ ਬਿਲ ਲਾਹੇ। ਅੰਤ ਪਾਉਣ ਵਾਸਤੇ ਕਈ ਬੰਦੇ ਤਰਲੋ ਮੱਛੀ ਹੋਏ, ਪਰ ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਕਹਿੰਦੇ ਉਹ ਪ੍ਰਮਾਤਮਾ ਦਾ ਅੰਤ ਕਿਸੇ ਤੋਂ ਪਿਆ ਨਹੀਂ। ਯਤਨ ਤਾਂ ਬੜਿਆਂ ਨੇ ਕਰਿਆ। ਜਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਖੰਡਾ ਪ੍ਰਥਮੈ ਸਾਜ ਕੈ, ਜਿਨ ਸਭ ਸਹਿ ਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ।
ਤੇ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਕਹਿੰਦੇ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦੈ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਹਿੰਦੇ ਕਿਸੇ ਨੇ ਤੇਰਾ ਅੰਤ ਵੀ ਪਾਇਆ? ਨਹੀਂ ਪਾਇਆ। ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਕਹਿੰਦੇ ਐਸੇ ਐਸੇ ਕਰਮ ਤਾਂ ਕੀਤੇ, ਪਰ ਕਹਿੰਦੇ ਅੰਤ ਕਿਸੇ ਨੇ ਵੀ ਨਹੀਂ ਪਾਇਆ ਹੈ। ਇਸ ਤਰ੍ਹਾਂ ਉਹ ਵਾਹਿਗੁਰੂ ਭਾਈ ਅੰਤ ਤੋਂ ਰਹਿਤ ਹੈ।
ਤੇਰੋ ਅੰਤ ਨਾ ਕਿਨਹੀ ਲਹੀਐ।
ਕਿਸੇ ਨੇ ਵੀ ਕਹਿੰਦੇ ਤੇਰਾ ਅੰਤ ਜਾਣਿਆ ਹੀ ਨਹੀਂ, ਲਹੀਐ ਪ੍ਰਾਪਤ ਨਹੀਂ ਕੀਤਾ, ਨਹੀਂ ਮਿਲਿਆ ਅੰਤ ਕਿਸੇ ਨੂੰ। ਜਿਵੇਂ ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ, ਪੁਨ ਵੇਦ ਬਰੰਚ ਵਿਚਾਰ ਰਹਿਓ ਹਰ ਜਾਪ ਨਾ ਛਾਡੋ ਏਕ ਘਰੀ। ਕਹਿੰਦੇ ਉਹਨਾਂ ਨੇ ਵੀ ਤੇਰਾ ਅੰਤ ਨਹੀਂ ਪਾਇਆ ਹੈ। ਜਿਸ ਤਰ੍ਹਾਂ ਅੰਤ ਕੋ ਚਾਹਨ ਜੋ ਗਏ ਸੇ ਆਏ ਅੰਤ ਗਵਾਏ। ਕਹਿੰਦੇ ਅੰਤ ਜਿਹੜਾ ਕੋਈ ਪਾਉਣ ਗਿਆ ਨਾ, ਕਹਿੰਦੇ ਉਹਦਾ ਆਪਣਾ ਹੀ ਅੰਤ ਹੋ ਗਿਆ। ਜਿਵੇਂ ਉਹ ਵਿਦਵਾਨ ਪੁਰਖਾਂ ਦਾ ਕਹਿਣਾ ਹੈ, ਕਹਿੰਦੇ ਇੱਕ ਵਾਰੀ ਨਾ ਗੁਰਮੁਖੋ ਲੂਣ ਦੀ ਡਲੀ ਕਹਿੰਦੇ ਵੀ ਮੈਂ ਸਮੁੰਦਰ ਦਾ ਪਤਾ ਲਾ ਸਕਦੀ ਹਾਂ। ਕਹਿੰਦੇ ਵੀ ਸਮੁੰਦਰ ਦਾ ਪਤਾ ਕਿਵੇਂ ਲੱਗੇ, ਕਿੰਨਾ ਕੁ ਡੂੰਘਾ। ਲੂਣ ਦੀ ਡਲੀ ਬੋਲ ਪਈ, ਕਹਿੰਦੀ ਮੈਂ ਦੱਸ ਦੂੰਗੀ ਸਮੁੰਦਰ ਕਿੰਨਾ ਕੁ ਡੂੰਘਾ। ਤਾਂ ਡਲੀ ਨੂੰ ਸਮੁੰਦਰ ਵਿੱਚ ਪਾਇਆ ਗਿਆ। ਕਹਿੰਦੇ ਚੱਲਦਿਆਂ ਚੱਲਦਿਆਂ ਰਸਤੇ ਦੇ ਵਿੱਚ ਪਾਣੀ ਦੇ ਵਿੱਚ ਆਪ ਹੀ ਖੁਰ ਗਈ। ਹੁਣ ਕਿਹਨੇ ਕਹਿਣਾ ਸੀ ਆ ਕੇ ਵੀ ਸਮੁੰਦਰ ਕਿੰਨਾ ਕੁ ਡੂੰਘਾ ਹੈ। ਤੋ ਚੱਲੀ ਪੁਤਲੀ ਲੋਨ ਕੀ ਥਾਹ ਸਮੁੰਦ ਕੀ ਲੈਨ। ਤੇ ਇਸ ਤਰ੍ਹਾਂ ਕਹਿੰਦੇ ਫਿਰ ਚੱਲਦਿਆਂ ਚੱਲਦਿਆਂ ਨਾ ਪਾਣੀ ਦੇ ਵਿੱਚ ਪਾਣੀ ਰੂਪ ਹੀ ਹੋ ਗਈ। ਪਲਟ ਕਹੇ ਕੋ ਬੈਣ, ਕੌਣ ਕਹਿ ਸਕਦਾ ਸੀ ਆ ਕੇ ਵੀ ਹੁਣ ਸਮੁੰਦਰ ਇੰਨਾ ਕੁ ਡੂੰਘਾ। ਕਹਿੰਦੇ ਇਸੇ ਤਰ੍ਹਾਂ ਜਿਹੜਾ ਕੋਈ ਪ੍ਰਮਾਤਮਾ ਦਾ ਵਾਹਿਗੁਰੂ ਜੀ ਦਾ ਅੰਤ ਲੈਣਾ ਚਾਹੁੰਦਾ ਸੀ, ਉਹਦਾ ਆਪਦਾ ਅੰਤ ਹੋ ਗਿਆ। ਦੰਡ ਦੇ ਕੇ ਸਮਝਾ ਦਿੰਦੇ ਹੋ ਵੀ ਆਪ ਜੀ ਦੇ ਸਮਝਾਉਣ ਦੇ ਤਰੀਕੇ ਵੀ ਨੇਗੇ। ਸੋ ਮਹਾਰਾਜ ਆਪ ਕਿਰਪਾ ਕਰੋ, ਜਿਵੇਂ ਆਪ ਜੀ ਨੇ ਅਪਰਾਧੀਆਂ ਨੂੰ ਬਖਸ਼ਿਆ, ਜਿਵੇਂ ਆਪ ਜੀ ਨੇ ਸਮਝਾਇਆ ਇੱਕ ਸਾਧੂ ਦੇ ਦੁਆਰਾ ਉਹਨੂੰ ਸਮਝਾਇਆ, ਉਹਦੇ ਵੀ ਕਰੋੜਾਂ ਪਾਪਾਂ ਦਾ ਖੰਡਨ ਕੀਤਾ ਹੀ। ਸੋ ਇਸ ਤਰ੍ਹਾਂ ਹਰਨਾਖਸ਼ ਦੇ ਘਰ, ਸੋ ਇਸ ਤਰ੍ਹਾਂ ਕੋਟ ਅਪਰਾਧ ਹਮਾਰੇ ਖੰਡੋ, ਮਹਾਰਾਜ ਸਾਡੇ ਵੀ ਕਰੋੜਾਂ ਅਪਰਾਧਾਂ ਦਾ ਨਾਸ਼ ਕਰਕੇ।
ਅਲਪ ਮਤ ਥੋਰੀ।
ਹਮ ਅਗਿਆਨ। ਵੀ ਜੇ ਸਿੱਖ ਇਹ ਗੱਲ ਕਹੇ ਵੀ ਮਹਾਰਾਜ ਮੈਂ ਤੇ ਅਗਿਆਨੀ ਆ, ਮੈਨੂੰ ਕੋਈ ਸੋਝੀ ਨਹੀਂ ਹੈ, ਮੇਰੇ ਕੋਲੇ ਕੋਈ ਅਕਲ ਨਹੀਂ ਹੈ, ਮੇਰੇ ਕੋਲੇ ਕੋਈ ਵਿਵੇਕ ਨਹੀਂ ਹੈ, ਮੈਨੂੰ ਮੱਤ ਨਹੀਂ ਹੈ, ਮੈਂ ਤਾਂ ਮਤਹੀਣ ਹਾਂ, ਬੇਅਕਲਈਆਂ। ਆਪ ਕਿਰਪਾ ਕਰੋ। ਹਮ ਥੋੜੀ ਹੁੰਦਾ ਹੈ, ਅਲਪ ਦਾ ਅਰਥ ਵੀ ਤੁੱਛ ਹੁੰਦਾ ਤੇ ਇੱਥੇ ਥੋੜੀ ਲਿਖਿਆ ਹੋਇਆ, ਹੁਣ ਨਾਲ ਥੋੜੀ ਵੀ ਲਿਖਿਆ। ਇੱਥੇ ਅਰਥ ਇਹ ਬਣ ਜਾਏਗਾ ਕਿ ਮੇਰੀ ਜਿਹੜੀ ਬੁੱਧ ਹੈ ਉਹ ਥੋੜੀ ਤੋਂ ਵੀ ਥੋੜੀ ਆ ਮੱਤ ਮੇਰੀ, ਯਾਨੀ ਨਾ ਮਾਤਰ ਹੀ ਹੈ ਮੇਰੇ ਕੋਲ ਤਾਂ ਮੱਤ। ਆਪ ਕਿਰਪਾ ਕਰੋ, ਸਾਨੂੰ ਮੱਤ ਦੇ ਦਵੋ। ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਮਹਾਰਾਜ ਐਸੀ ਬੁੱਧ ਦੇਣਾ ਕਰੋ ਕਿ ਜਿਸ ਬੁੱਧੀ ਦੇ ਕਰਕੇ ਮੈਂ ਆਪ ਜੀ ਦਾ ਨਾਮ ਜਪਾਂ। ਹਮ ਅਗਿਆਨ ਅਲਪ ਮਤ ਥੋਰੀ, ਮਹਾਰਾਜ ਮੇਰੇ ਕੋਲੇ ਬੁੱਧੀ ਬਹੁਤ ਘੱਟ ਹੈ, ਨਾ ਮਾਤਰ ਹੀ ਹੈ, ਯਾਨੀ ਥੋੜੀ ਜੀ ਅਕਲ ਹੈ, ਉਹ ਅਕਲ ਕਰਕੇ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ, ਆਪ ਕਿਰਪਾ ਕਰੋ। ਹਮ ਅਗਿਆਨ, ਮਹਾਰਾਜ ਅਸੀਂ ਅਗਿਆਨੀ ਹਾਂ।
ਤੁਮ ਆਪਨ ਬਿਰਦ ਰਖਾਵੋ।
ਹਾਂਜੀ, ਆਪ ਜੀ ਦਾ ਤਾਂ ਬਿਰਦ ਹੈ, ਪਾਪੀਆਂ ਨੂੰ ਅਪਰਾਧੀਆਂ ਨੂੰ ਬਖਸ਼ ਦਿੰਦੇ ਹੋ। ਅਜਾਮਲ ਵੀ ਬਖਸ਼ਿਆ, ਅਪਰਾਧੀ ਸੀ। ਹਰਨਾਕਸ਼ ਵੀ ਬਖਸ਼ਿਆ, ਅਪਰਾਧੀ ਸੀ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਬੇਸਵਾਵਾਂ ਕਈ ਬਖਸ਼ੀਆਂ, ਉਹ ਵੀ ਅਪਰਾਧੀ ਸੀ। ਇਸੇ ਤਰ੍ਹਾਂ ਆਦਿਕਾਂ ਨੂੰ ਸਭ ਨੂੰ ਬਖਸ਼ਿਆ ਹੈ ਔਰ ਆਪਣੇ ਚਰਨੀ ਲਾਇਆ, ਗਿਆਨ ਦਿੱਤਾ। ਮਹਾਰਾਜ ਇਹ ਤੇ ਆਪ ਜੀ ਦਾ ਬਿਰਦ ਹੀ ਹੈ ਨਾ, ਵੀ ਜਿਹੜਾ ਆਪ ਜੀ ਦੀ ਸ਼ਰਨ ਆ ਜਾਂਦਾ ਉਹਨੂੰ ਆਪ ਚਰਨੀ ਲਾ ਲੈਂਦੇ ਹੋ। ਇਸੇ ਤਰ੍ਹਾਂ ਸੈਦ ਖਾਂ ਪਠਾਨ, ਪੀਰ ਬਾਬਾ ਬੁੱਧੂ ਸਾਹਿਬ ਜੀ, ਉਹਨਾਂ ਦੇ ਘਰ ਵਾਲੀ ਬੀਬੀ ਨਸੀਰਾਂ, ਉਹਦਾ ਭਰਾ ਸੀ ਉਹ ਸੈਦ ਖਾਂ ਪਠਾਨ। ਉਹ ਦਿੱਲੀ ਤੋਂ ਇਹ ਕਹਿ ਕੇ ਆਇਆ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਲਵਾਂਗਾ, ਹੱਥ ਕੜੀ ਲਾ ਕੇ ਨਾ ਦਿੱਲੀ ਲੈ ਆਵਾਂਗਾ ਉਹਨਾਂ ਨੂੰ। ਪਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਹਮਣਾ ਹੋਇਆ, ਸਨਮੁਖ ਹੋਇਆ, ਫਿਰ ਕੋਈ ਤਲਵਾਰ ਨਾ ਚੱਲੀ, ਮਹਾਰਾਜ ਨੇ ਉਹਨਾਂ ਨੂੰ ਚਰਨੀ ਲਾ ਲਿਆ। ਇਉਂ ਕਹਿੰਦੇ ਮਹਾਰਾਜ ਇਹ ਆਪ ਜੀ ਦਾ ਬਿਰਦ ਹੈ, ਆਪ ਜੀ ਪਾਪੀਆਂ ਅਪਰਾਧੀਆਂ ਨੂੰ ਵੀ ਤੇ ਕਹਿੰਦੇ ਆਪ ਆਪਣੇ ਚਰਨੀ ਲਾ ਲੈਂਦੇ ਹੋ।
ਤੁਮਰੀ ਸ਼ਰਨ ਤੁਮਾਰੀ ਆਸਾ।
ਤੁਮਰੀ ਸ਼ਰਨ ਤੁਮਾਰੀ ਆਸਾ। ਮਹਾਰਾਜ ਮੈਂ ਸ਼ਰਨ ਵੀ ਆਪ ਜੀ ਦੀ ਲਈ ਹੈ ਔਰ ਮੇਰੀ ਆਸਾ ਵੀ ਤੁਹਾਡੇ ਤੇ ਹੀ ਹੈ। ਕਈ ਵਾਰੀ ਕੀ ਹੁੰਦਾ ਨਾ ਵੀ ਸਿੱਖ ਸ਼ਰਨ ਤਾਂ ਗੁਰੂ ਦੀ ਲੈਂਦਾ, ਪਰ ਉਹਦੀ ਆਸ ਕਿਤੇ ਹੋਰ ਟਿਕੀ ਹੁੰਦੀ ਹੈ, ਆਸ ਨਹੀਂ ਹੁੰਦੀ ਉਹਨੂੰ।
ਉਹਦੀ ਚਿੱਤ ਦੀ ਵਿਚਾਰ ਉਹ ਕਿਸੇ ਹੋਰ ਜਗ੍ਹਾ ਤੇ ਹੁੰਦਾ ਹੈ। ਉਂਝ ਸ਼ਰਨ ਆ ਜਾਂਦਾ ਵੀ ਜਿਵੇਂ ਕਈਆਂ ਦਾ ਖਿਆਲ ਹੁੰਦਾ ਨਾ ਵੀ ਚਲੋ ਮੈਂ ਮੱਥਾ ਟੇਕ ਆਉਣਾ ਗੁਰਦੁਆਰੇ ਤੜਕੇ ਜਾ ਕੇ ਦੇਖ ਲੈ ਉਹਨਾਂ, ਨਾਲੇ ਮੇਰੀ ਸੈਰ ਹੋ ਜਾਂਦੀ ਹੈ, ਜਾਂ ਨਾਲੇ ਮੈਂ ਮੱਥਾ ਰੱਖੀ ਹੋਈ ਆ ਵੀ ਮੇਰੀ ਇੱਛਾ ਤਾਂ ਉੱਥੋਂ ਪੂਰੀ ਹੁੰਦੀ ਹੈ, ਮੈਂ ਤਾਂ ਉਹ ਫਲਾਣੇ ਤੋਂ ਜਾਂਦਾ, ਉੱਥੋਂ ਮੇਰੀਆਂ ਮੰਗਾਂ ਪੂਰੀਆਂ ਹੁੰਦੀਆਂ ਨੇਗੀਆਂ। ਸੋ ਇਸ ਤਰ੍ਹਾਂ ਕਹਿੰਦੇ ਮਹਾਰਾਜ ਮੈਂ ਤੇ ਇਹ ਕੀਤਾ ਹੈ ਵੀ ਤੁਮਰੀ ਸ਼ਰਨ ਤੁਮਾਰੀ ਆਸਾ। ਮਹਾਰਾਜ ਮੈਂ ਤੇ ਸ਼ਰਨ ਵੀ ਆਪ ਜੀ ਦੀ ਆਇਆ, ਸਤਿਗੁਰ ਆਇਓ ਸ਼ਰਨ ਤੁਹਾਰੀ। ਮਹਾਰਾਜ ਮੈਂ ਤੇ ਆਪ ਜੀ ਦੀ ਸ਼ਰਨ ਆਇਆ ਹਾਂ, ਜਿਉ ਭਾਵੈ ਤਿਉ ਰਾਖ ਲੈ ਹਮ, ਸ਼ਰਨ ਪ੍ਰਭ ਆਏ RAM ਰਾਜੇ। ਮਹਾਰਾਜ ਤੁਮਰੀ ਸ਼ਰਨ ਤੁਮਾਰੀ ਆਸਾ, ਮੈਨੂੰ ਆਸਾ ਵੀ ਤੁਹਾਡੀ ਹੀ ਹੈ।
ਤੁਮ ਹੀ ਸੱਜਣ ਸੁਹੇਲੇ।
ਹਾਂਜੀ, ਕਹਿੰਦੇ ਤੁਸੀਂ ਹੀ ਮੇਰੇ ਸੱਜਣ, ਦਰਗਾਹ ਤੱਕ ਨਾਲ ਜਾਣ ਵਾਲੇ, ਐਸ ਲੋਕ ਦਾ ਵੀ ਮਿੱਤਰ, ਪਰਲੋਕ ਦਾ ਵੀ ਮਿੱਤਰ, ਉਹਨੂੰ ਸੱਜਣ ਕਹਿੰਦੇ ਨੇਗੇ। ਅਥਵਾ ਸੋ ਜਨ ਭਾਵ ਸ੍ਰੇਸ਼ਟ ਵਿਚਾਰ ਵਾਲਾ, ਸ੍ਰੇਸ਼ਟ ਜਨ, ਸੁਹੇਲੇ ਕਹੀਏ ਸੁੱਖ ਦੇਣ ਵਾਲੇ ਹੋ।
ਰਾਖ
ਅਵਗਣ ਮੇਰਿਆ। ਮਹਾਰਾਜ ਆਪ ਕਿਰਪਾ ਕਰੋ, ਮੈਨੂੰ ਰੱਖਣਾ ਕਰੋ ਜੀ, ਬਚਾ ਲਵੋ।
ਨਾਨਕ ਘਰ ਕੇ ਗੋਲੇ।
ਹਾਂਜੀ, ਕਿਵੇਂ ਰੱਖੋ? ਕਹਿੰਦੇ ਮਹਾਰਾਜ ਆਪਣੇ ਘਰ ਵਿੱਚ ਰੱਖ ਲਵੋ, ਆਪਦੇ ਗੁਰਸਿੱਖੀ ਰੂਪੀ ਘਰ ਵਿੱਚ ਰੱਖ ਲਵੋ। ਮਹਾਰਾਜ ਆਪਣੇ ਗੁਰੂ ਘਰ ਦੇ ਵਿੱਚ ਰੱਖ ਲਵੋ, ਆਪਣੇ ਸ਼ਰਨ ਰੂਪੀ ਘਰ ਵਿੱਚ ਰੱਖ ਲਵੋ। ਕਿਵੇਂ? ਕਹਿੰਦੇ ਹਮ ਸ਼ਰਨ ਪ੍ਰਭ ਆਏ, ਮਹਾਰਾਜ ਅਸੀਂ ਤੇਰੀ ਸ਼ਰਨ ਆਇਆ, ਨਾਨਕ ਘਰ ਕੇ। ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਬਦ ਨੂੰ ਸਮਾਪਤ ਕਰਦੇ ਆਖਦੇ ਕਿ ਮਹਾਰਾਜ ਮੈਨੂੰ ਆਪਣਾ ਦਾਸ, ਆਪਣੇ ਸੇਵਕ, ਆਪਦੇ ਘਰ ਅੰਦਰ ਉਪਦੇਸ਼, ਐਸੇ ਪਾਵਨ ਪਵਿੱਤਰ ਅੰਮ੍ਰਿਤ ਬਚਨ ਆਪਾਂ ਸਾਰਿਆਂ ਦੇ ਮਨਾਂ ਤਨਾਂ ਵਿੱਚ ਵਸਣ। ਖਿਮਾ ਕਰਨੀਆਂ ਜੀ। ਆਓ ਸ਼ਬਦ ਦੀਆਂ ਆਖਰੀ ਤੁਕਾਂ ਪਾਠ ਸਰਵਣ ਕਰੀਏ।
ਤੁਮਰੀ ਸ਼ਰਨ ਤੁਮ
ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।